ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਸਵੀਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਪਿਆਰਿਓ, ਇਹ ਸਥਾਨ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਸੁੰਦਰ ਕੌਰ ਦੀ ਚਰਨ ਛੋਹ ਪ੍ਰਾਪਤ ਇੱਕ ਐਸਾ ਸਥਾਨ ਹੈ ਜੋ ਅੱਜ ਵੀ ਸਹੀ ਸਲਾਮਤ ਹੈ, ਉਸੇ ਰੂਪ ਵਿੱਚ ਸਾਂਭਿਆ ਹੋਇਆ। ਭਾਰਤ ਦੇ ਵਿੱਚ ਇੱਕ ਵਿਲੱਖਣ ਯਾਦਗਾਰ ਹੈ ਸਤਿਗੁਰਾਂ ਦੀ। ਇੱਥੇ ਹੀ ਸਤਿਗੁਰਾਂ ਨੇ ਮਾਤਾ ਦੇਸਾਂ ਦੇ ਸਿਰ ਤੇ ਹੱਥ ਰੱਖ ਕੇ ਬ੍ਰਹਮ ਗਿਆਨ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਇਸ ਬੁਰਜ ਸਾਹਿਬ ਨੂੰ ਆਤਮ ਬੋਧ ਦਾ ਕੇਂਦਰ ਬਣਾਇਆ ਤੇ ਜੋ ਗੁਰਮੁਖੀ ਦੀਆਂ, ਗੁਰਸਿੱਖੀ ਦੀਆਂ ਰਹੁ ਰੀਤਾਂ ਗੁਰੂ ਨਾਨਕ ਦੇ ਦਰ ਘਰ ਦੀ ਸਿੱਖੀ ਮਾਤਾ ਦੇਸਾਂ ਨੂੰ ਸਮਝਾਈ। ਨੌ ਦਿਨ ਸਤਿਗੁਰੂ ਇੱਥੇ ਉਪਦੇਸ਼ ਦਿੰਦੇ ਰਹੇ। ਜੋ ਆਤਮਸਾਤ ਕੀਤਾ ਮਾਂ ਦੇਸਾਂ ਨੇ ਬਚਪਨ ਤੋਂ ਸੇਵਾ ਸਿਮਰਨ ਕਰਦਿਆਂ, ਉਹ ਉਪਦੇਸ਼ ਕਿ ਇੱਕ ਓੰਕਾਰ ਹੀ ਸਤਨਾਮ ਹੈ, ਉਸ ਇੱਕ ਮਾਲਕ ਦੀ ਸੱਤਾ ਸਾਰੇ ਸੰਸਾਰ ਤੇ ਕਣ ਕਣ ਦੇ ਵਿੱਚੋਂ ਰਮਿਆ ਹੋਇਆ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਸ ਉਪਦੇਸ਼ ਨੂੰ ਲੈ ਕੇ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਪੂਰਨਤਾ ਬਖਸ਼ੀ ਹੈ ਸਤਿਗੁਰਾਂ ਨੇ। ਪੂਰਨ ਸਭ ਉਪਦੇਸ਼ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਲੈ ਕੇ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੇ ਮਹਾਂਵਾਕਾਂ ਅਨੁਸਾਰ ਅਸੀਂ ਆ ਰਹੇ ਹਾਂ ਯੂਰਪ ਦੀ ਧਰਤੀ ਤੇ। ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਸਦਕਾ ਇਸ ਪੂਰੀ ਜਥੇਬੰਦੀ ਵੱਲੋਂ ਵੀ ਕੋਟਾਨ ਕੋਟ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਬੁਰਜ ਸਾਹਿਬ ਵੱਲੋਂ, ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਕੋਟਾਨ ਕੋਟ ਵਧਾਈਆਂ ਨੇ ਆਪ ਸਭ ਨੂੰ। ਆਪ ਤਿਆਰ ਰਹੋ। ਜੋ ਲੜੀ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਦਸਵੇਂ ਪਾਤਸ਼ਾਹ ਮਾਈ ਦੇਸਾਂ ਨੇ ਕਿ ਘਰ ਘਰ ਇਹ ਸਾਂਝ ਪਾਉਣੀ ਹੈ, ਘਰ ਘਰ ਦੇ ਵਿੱਚ ਸਹਿਜ ਪਾਠ ਲੈ ਕੇ ਜਾਣਾ, ਇਹਦੀ ਵਿਆਖਿਆ ਲੈ ਕੇ ਜਾਣੀ ਹੈ। ਜੋ ਵਿਆਖਿਆ ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਇਸੇ ਲੜੀ ਤਹਿਤ ਅਸੀਂ ਜ਼ੋਰ ਪਾ ਰਹੇ ਹਾਂ। ਨਾਲ ਹੀ ਸਤਿਗੁਰਾਂ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਦਿਦਾਰੇ ਕਰਵਾਏ ਜਾਣਗੇ, ਜੋ ਸਤਿਗੁਰਾਂ ਨੇ ਸਤਾਰਾਂ ਸੌ ਛੇ ਦੇ ਵਿੱਚ ਇੱਥੇ ਬਖਸ਼ਿਸ਼ ਕੀਤੀਆਂ। ਆਪ ਬੜੀਆਂ ਸੰਗਤਾਂ ਨੇ ਇੱਥੇ ਆ ਕੇ ਦਰਸ਼ਨ ਦਿਦਾਰੇ ਕੀਤੇ ਹੋਣੇ ਆ। ਨੈੱਟ ਤੇ ਮਾਈ ਦੇਸਾਂ ਸਰਚ ਕਰੋਗੇ, ਮਾਈ ਦੇਸਾਂ ਦਾ ਵਿਰਸਾ ਤੁਹਾਡੇ ਸਾਹਮਣੇ ਆ ਜਾਣਾ। ਬੜੇ ਚੈਨਲਾਂ ਨੇ ਇਹਦੀਆਂ ਵੀਡੀਓ ਪਾਈਆਂ ਹੋਈਆਂ, ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵੱਲੋਂ, ਭਗਵਾਨ ਸਿੰਘ ਫੌਜੀ ਵੱਲੋਂ, ਬਿੱਟੂ ਚੱਕ ਵਾਲੇ ਵੱਲੋਂ, ਪੇਂਡੂ ਆਸਟ੍ਰੇਲੀਆ ਵੱਲੋਂ ਕਾਫੀ ਸਾਂਝਾਂ ਇਸ ਸਥਾਨ ਬਾਰੇ ਪਾਈਆਂ ਹੋਈਆਂ ਨੇ। ਆਪ ਸਭ ਜਾਣੀ ਜਾਣ ਹੋ। ਹੁਣ ਜਿਹੜੀ ਸੇਵਾ ਲਾਈ ਹੈ ਮਾਤਾ ਵੱਲੋਂ ਕਿ ਤੁਸੀਂ ਇਹ ਉਪਦੇਸ਼ ਨੂੰ ਲੈ ਕੇ, ਇੱਕ ਵਾਲੇ ਉਪਦੇਸ਼ ਨੂੰ ਲੈ ਕੇ, ਇੱਕ ਦੀ ਗੱਲ ਲੈ ਕੇ ਸੰਗਤਾਂ ਦੇ ਚਰਨਾਂ 'ਚ ਜਾਣਾ ਹੈ, ਸਰਬੱਤ ਦੇ ਭਲੇ ਦਾ ਉਪਦੇਸ਼ ਦੇਣਾ ਹੈ। ਆਪਾਂ ਆ ਰਹੇ ਹਾਂ ਪਿਆਰਿਓ, ਤੁਸੀਂ ਤਿਆਰੀਆਂ ਰੱਖਿਓ। ਜਿੱਥੇ ਜਿੱਥੇ ਵੀ ਤੁਸੀਂ ਇਹ ਸਹਿਜ ਪਾਠ ਕਰਵਾਉਣਾ ਹੈ, ਉਹ ਲੜੀ ਤਹਿਤ ਇੱਕ ਘੰਟੇ ਘੰਟੇ ਦੀ ਸੰਗਤ ਹੋਵੇਗੀ, ਜਿਹਦੇ ਵਿੱਚ ਆਪਾਂ ਸਾਂਝ ਪਾਵਾਂਗੇ। ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਦੱਸਿਆ ਸਾਡੇ ਲਈ ਆ, ਸਰਬੱਤ ਦੇ ਭਲੇ ਦੀਆਂ ਸਾਂਝਾਂ ਪਾਵਾਂਗੇ। ਨਾਨਕ ਨਾਮ ਲੇਵਾ ਸੰਗਤਾਂ ਵੱਲੋਂ, ਭਾਈ ਰਾਜ ਸਿੰਘ ਵੱਲੋਂ, ਦਲਜੀਤ ਸਿੰਘ ਸੋਢੀ ਵੱਲੋਂ, ਤੇ ਹੋਰ ਗੁਰਮੁਖ ਪਿਆਰਿਆਂ ਵੱਲੋਂ ਵੀ ਆਪ ਸਭ ਨੂੰ ਕੋਟਾਨ ਕੋਟ ਧੰਨਵਾਦ ਹੈ। ਦਿਆਲ ਸਿੰਘ ਸੋਢੀ ਸਾਹਿਬ ਨਾਲ ਭਾਈ ਰਾਜ ਸਿੰਘ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਆਪਣੇ ਫੋਨ ਨੰਬਰ ਦੇ ਦੇਣਗੇ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਪ੍ਰੋਗਰਾਮ ਹੋਣੇ ਆ। ਉਸੇ ਤਰ੍ਹਾਂ ਅਸੀਂ ਵੀਹ ਦਸੰਬਰ ਨੂੰ ਆਉਣਾ ਹੈ ਜਰਮਨ, ਉਸ ਤੋਂ ਬਾਅਦ ਬਣਾਏ ਹੋਏ ਪ੍ਰੋਗਰਾਮਾਂ ਦੇ ਤਹਿਤ ਆਪ ਸਭਨਾਂ ਦੇ ਕੋਲ ਪਹੁੰਚਾਂਗੇ। ਆਪ ਸਭ ਦਾ ਕੋਟਾਨ ਕੋਟ ਧੰਨਵਾਦ ਹੈ। ਦੁਬਾਰਾ ਫੇਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ, ਅਦਾਰਾ ਬੁਰਜ ਸਾਹਿਬ ਵੱਲੋਂ ਆਪ ਨੂੰ ਲੱਖ ਲੱਖ ਵਧਾਈਆਂ ਹੋਣ। ਆਪ ਖੁਸ਼ੀਆਂ ਖੇੜਿਆਂ 'ਚ ਰਹੋ, ਚੜ੍ਹਦੀ ਕਲਾ 'ਚ ਰਹੋ। ਜੋ ਸਾਨੂੰ ਸਿਧਾਂਤ ਵੀ ਦਿੱਤਾ ਹੈ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਉਹਦੇ ਤੇ ਪਹਿਰਾ ਦਿੰਦਿਆਂ ਅਸੀਂ ਇਹ ਵੀ ਨਾਲ ਜਾਣਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿ ਹਸੰਦਿਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ। ਗੁਰੂ ਨਾਨਕ ਸਾਹਿਬ ਸਾਨੂੰ ਪੂਰਨਤਾ ਬਖਸ਼ ਕੇ ਗਏ ਆ, ਮੁਕਤੀ ਬਖਸ਼ ਕੇ ਗਏ ਆ। ਅਸੀਂ ਜਾਣਨਾ ਕਿ ਅਸੀਂ ਮੁਕਤ ਕਿਸ ਤਰ੍ਹਾਂ ਹਾਂ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਤੇ ਅਸੀਂ ਤੁਹਾਡੇ ਸਭ ਨਾਲ ਸਾਂਝ ਪਾਵਾਂਗੇ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।